ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਜਿੱਦਾਂ ਕਿ ਤੁਸੀਂ ਮੈਨੂੰ ਤਾਂ ਜਾਣਦੇ ਆ, ਨਾਲ ਆਕਾਸ਼ ਨੂੰ ਵੀ ਜਾਣ ਲਓ। ਹਾਂ ਵੀ ਕਿਵੇਂ ਆਕਾਸ਼?
ਠੀਕ ਆ ਜੀ, ਕੀ ਹਾਲ ਚਾਲ ਆ ਬਾਈ ਜੀ?
ਹਾਂ ਵਧੀਆ ਵਧੀਆ ਵੀਰੇ।
ਸੈੱਟ ਹੋ?
ਯਾਰ ਅੱਜ ਸਾਨੂੰ ਭੁੱਖ ਜਿਹੀ ਲੱਗੀ ਹੋਈ ਸੀ ਤੇ ਆਪਾਂ ਨਾਲ ਹਨਾ ਹੋਰ ਇੱਧਰ ਕਿਹੜੀ ਸਾਈਡ ਆਏ ਸੀਗਾ?
ਲੱਡੂਵਾਲ, ਲਾਡੋਵਾਲ ਸਾਈਡ ਹੈ ਜੀ, ਲੁਧਿਆਣੇ ਕੋਲ ਬਾਈ ਅੱਗੇ।
ਲਾਡੋਵਾਲ ਸਾਈਡ ਆਏ ਸੀ ਤੇ ਯਾਰ ਨਾਲ ਬਾਈ ਬਰਗਰ ਸਾਨੂੰ ਬਣਾਉਣ ਦੇ ਦੇਣ ਲੱਗ ਗਿਆ। ਹੋਰ ਬਾਈ ਕੀ ਹਾਲ ਚਾਲ ਆ ਫਿਰ?
ਵਧੀਆ ਵੀਰੇ।
ਆ ਬਾਈ ਨੇ ਯਾਰ ਸਾਡੇ ਲਈ ਸਪੈਸ਼ਲ ਨਵੇਂ ਨਿਊਡਲ ਤਿਆਰ ਕੀਤੇ ਤੇ ਨਾਲ ਯਾਰ ਨਵੀਆਂ ਟਿੱਕੀਆਂ ਹੁਣੇ ਬਾਈ ਨੇ ਫਰਾਈ ਕੀਤੀਆਂ। ਬਾਕੀ ਬਾਈ ਦਾ ਬਣਾਉਣ ਦਾ ਤਰੀਕਾ ਤੁਸੀਂ ਦੇਖ ਸਕਦੇ ਹੋ। ਹੋਰ ਬਾਈ ਤੇਰੀ ਬਾਂਹ ਨੂੰ ਕੀ ਹੋ ਗਿਆ?
ਬਸ ਕਾਫੀ
भैया टूट गया।
ਟੂਟ ਗਿਆ ਯਾਰ। ਬਾਈ ਨਾਲ ਬਹੁਤ ਦੁੱਖ ਲੱਗਾ ਸਾਨੂੰ ਸੁਣ ਕੇ ਕਿ ਹਾਂ ਬਾਈ ਬਾਈ ਦੀ ਉਹ ਟੁੱਟੀ ਹੋਈ ਆ ਬਾਂਹ। ਚਲੋ ਬਾਕੀ ਤੁਸੀਂ ਬਰਗਰ ਦੇਖੋ ਬਾਈ ਦਾ ਬਣਾਉਣ ਦਾ ਤਰੀਕਾ ਯਾਰ ਪੂਰਾ ਘੈਂਟ ਬਾਬੇ, ਸਮੈਲ ਬੜੀ ਘੈਂਟ ਆਈ ਜਾਂਦੀ ਹੈਗੀ। ਦੇਖ ਬਾਈ ਬਾਈ ਦੇਖ, ਇਹ ਬਾਈ ਸਪੈਸ਼ਲ ਸਪੈਸ਼ਲ ਬਣ ਰਿਹਾ ਬਰਗਰ ਬਾਈ, ਤੁਸੀਂ ਚੈੱਕ ਕਰ ਸਕਦੇ ਹੋ। ਬਾਈ ਆਪਣਾ ਇਹ ਪਿੰਡ ਕਿਹੜਾ ਇਹ?
ਇਹ ਚੂਰਪੁਰ ਵੀਰੇ।
ਇਧਰ ਲੁਧਿਆਣਾ ਵਾਲੀ ਸਾਈਡ ਆ ਵੀ, ਲਾਡੋ ਵਾਲੀ ਕੋਲ ਪਿੰਡ ਆ।
ਹਾਂਜੀ ਹਾਂਜੀ।
ਅਸੀਂ ਇੱਧਰ ਨਵੇਂ ਆਏ ਸੀ ਤਾਂ ਕਰਕੇ ਸਾਨੂੰ ਪਤਾ ਨਹੀਂ ਹੈ ਜੀ। ਤਰੀਕਾ ਦੇਖ ਸਕਦੇ ਹੋ ਬਾਈ ਬਣਾਉਣ ਦਾ ਤੁਸੀਂ। ਕਹਿੰਦੇ ਜੇ ਸਮੈਲ ਹੁਣ ਇੰਨੀ ਘੈਂਟ ਆ ਰਹੀ ਆ, ਉਹ ਤੋਂ ਖਾਣ ਤੋਂ ਬਾਅਦ ਕਿੰਨਾ ਕਾ ਦੱਸ ਸਮੈਲ ਕਿਵੇਂ ਆ ਰਹੀ ਆ
ਪੂਰੀ ਪੂਰੀ ਘੈਂਟ ਵੀਰੇ, ਗੱਲਬਾਤ ਜਮਾ ਓਕੇ ਯਾਰ, ਬਰਗਰ ਦੀ ਪੂਰਾ ਸਵਾਦ।
ਬਾਬੇ, ਜਮਾ ਐਂਡ ਲੱਗਿਆ ਪਿਆ ਹੁਣ।
ਮੈਂ ਕਹਿੰਦਾ
ਅਸੀਂ ਤਾਂ ਬਣਨ ਦੀ ਦੇਰ ਆ ਬਾਬੇ। ਦੇ ਨਿਊਡਲਾਂ ਦਾ ਰੰਗ ਦੇਖੋ ਬਾਬੇ ਕਿੰਨਾ ਘੈਂਟ ਆਇਆ ਹੋਇਆ ਬਾਬੇ, ਪੂਰੀ ਐਂਡ ਗੱਲਬਾਤ ਲੱਗੀ ਜਾਂਦੀ ਹੈਗੀ। ਬਾਕੀ ਤੁਹਾਨੂੰ ਨਾ ਅਸੀਂ ਇੱਕ ਪੈਕ ਕਰਾ ਲੈਣੇ ਆ, ਨਾਲ ਅਸੀਂ ਇੱਕ ਇੱਕ ਕੁਲਚਾ ਹੀ ਪੈਕ ਕਰਾਉਣਾ ਵਾ, ਠੀਕ ਆ। ਉਹਦੇ ਤੁਹਾਨੂੰ ਖਾਣ ਦੇ ਸਾਨੂੰ ਵਿਊ ਦੱਸਾਂਗੇ ਬਾਬੇ, ਇੰਨੇ ਸਿਰੇ ਲੱਗੇ ਪਏ ਆ ਨਾ। ਆਹ ਦੇਖੋ ਕਾਹ ਤਾਂ ਉਂਗਲਾਂ ਹੀ ਚੱਟੀ ਜਾਂਦਾ, ਕਹਿੰਦਾ ਬਸ ਮੇਰੇ ਹੱਥ ਨੂੰ ਟਿੱਕੀ ਲੱਗੀ ਸੀ ਇੱਕ।
ਕੀ ਲੱਗੀ ਸੌ ਲੱਗਿਆ, ਸੌ ਲੱਗੇ ਤੇ ਕਹਿੰਦਾ ਮੈਂ ਹੱਥ ਖਾ ਜਾਣਾ ਸੀਗਾ।
ਆ ਬਾਬੇ ਵੀ ਦੇਖ ਸਕਦੇ ਹੋ ਯਾਰ। ਉਹ ਦੇਖ ਬਾਈ ਨੇ ਭੰਨ ਦੇਣੀ ਅੱਜ।